ਉਹਨਾਂ ਬਾਅਦ 'ਚ ਮੈਨੂੰ ਫੋਨ ਕੀਤਾ ਜੀ, ਬਾਬਾ ਜੀ ਵੀ ਇੱਥੇ ਵੀ ਆਪਣਾ ਨਾ ਵੀ ਧਾਰਮਿਕ ਫੋਟੋਆਂ ਤੇ ਗੁਟਕਾ ਸਾਹਿਬ ਬੇਅਦਬੀ ਕੋਈ ਕਰਕੇ ਗਿਆ ਹੈ, ਵਿੱਚ ਉਹਨਾਂ ਦੇ ਪਰਿਵਾਰ ਦੀ ਫੋਟੋ ਵੀ ਹੈਗੀ ਹੈ, ਪਰ ਉਹ ਕਹਿੰਦੇ ਵੀ ਸਾਡੇ ਸਿਆਣ 'ਚ ਨਹੀਂ ਆਉਂਦੇ, ਤੁਸੀਂ ਵੇਖੋ ਵੀ ਕੀ ਹੈ। ਬਾਅਦ 'ਚੋਂ ਫਿਰ ਉੱਥੋਂ ਅਸੀਂ ਸਮਾਨ ਇੱਥੇ ਲੈਣ ਦਾ, ਜਦੋਂ ਸਾਰਾ ਖੋਲ੍ਹ ਕੇ ਵੇਖਿਆ ਤੇ ਵਿੱਚੋਂ ਫੋਟੋ ਉਹਨਾਂ ਦੇ ਪਰਿਵਾਰ ਦੀ ਨਿਕਲੀ। ਉਹ ਪਰਿਵਾਰ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਉਹ ਪਹਿਲਾਂ ਆਪਣੇ ਕੋਲ ਇੱਥੋਂ ਸੁਖਮਨੀ ਸਾਹਿਬ ਦਾ ਪਾਠ ਤਕਰੀਬਨ ਗੁਰਦੁਆਰਾ ਸਾਹਿਬ ਤੋਂ ਕਰਾਉਂਦੇ ਆ, ਇੱਥੇ ਆਉਂਦੇ ਸੀ ਪਹਿਲਾਂ, ਅਤੇ ਹੁਣ ਉਹਨਾਂ ਦੇ ਆਸੇ ਪਾਸੇ ਪਤਾ ਕਰਨ 'ਤੇ ਪਤਾ ਲੱਗਾ ਵੀ ਉਹਨਾਂ ਨੇ ਕ੍ਰਿਸਚਨ ਧਰਮ ਅਪਣਾਇਆ ਹੈ, ਜਿਸ ਕਰਕੇ ਵੀ ਉਹਨਾਂ ਇਹ ਬੇਅਦਬੀ ਸਾਰੀ ਕੀਤੀ ਹੈ। ਅਤੇ ਉੱਥੋਂ ਸਾਰਾ ਸਮਾਨ ਚੱਕ ਕੇ ਫਿਰ ਅਸੀਂ ਇੱਥੇ ਲੈਂਦਾ ਜੀ। ਤਕਰੀਬਨ ਦਸਾਂ ਗੁਰੂਆਂ ਦੀਆਂ ਫੋਟੋਆਂ, ਬਾਬਾ ਦੀਪ ਸਿੰਘ ਦੀ ਫੋਟੋ ਹੈ ਜੀ, ਦੇਵੀ ਦੇਵਤਿਆਂ ਦੀਆਂ ਫੋਟੋਆਂ ਨੇ, ਅਤੇ ਹੋਰ ਸ੍ਰੀ ਸਾਹਿਬ ਨਿਕਲੇ ਆ, ਕੇਸ ਜਿਹੜੇ ਉਹਨਾਂ ਵਾਹ ਵਾਹ ਕੇ ਰੱਖੇ ਨੇ ਉਹ ਨਿਕਲੇ ਨੇ। ਜੋ ਵੀ ਉਹਨਾਂ ਦੇ ਘਰੇ ਵੀ ਸਮੱਗਰੀ ਧਾਰਮਿਕ ਸੀ ਉਹ ਸਾਰੀ ਉਹਨਾਂ ਕਢਾ ਕੇ ਅਤੇ ਬਾਹਰ ਸਟਾ ਤੀ।
ਕਿੱਥੋਂ ਮਿਲੀ, ਕਿੱਥੋਂ ਹੈ?
ਇਹ ਮਿਲੀ ਆਪਣੇ ਪਿੰਡ ਦੇ ਨਾਲ ਹੀ ਏ, ਬਾਹਰ ਉੱਥੇ ਪੀਰ ਦੀ ਜਗ੍ਹਾ ਬਣੀ ਹੋਈ ਏ, ਉਹਦੇ ਬੇਰੀ ਦੇ ਥੱਲੇ ਉੱਥੇ ਸੀਵਰੇਜ ਦਾ ਢੱਕਣ ਹੈ ਜੀ, ਉਹ ਗੰਦ ਦੇ ਵਿੱਚ ਉੱਥੇ ਸੱਟ ਆਏ ਨੇ ਸਾਰਾ ਕੁਛ।